ਹਾਂਜੀ।
ਅੱਜ ਅਸੀਂ ਸਾਰੇ ਇੱਥੇ ਖਲੋਤੇ ਹਾਂ, ਸਾਡੇ ਕਿਸਾਨ ਜਮਹੂਰੀ ਸਭਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਕਾਹਲੋਂ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਕਿਸਾਨ ਵੀਰ ਵੀ ਨੇ। ਮੈਂ ਇੱਕ ਬੇਨਤੀ ਕਰਾਂ ਕਿ ਜ਼ਿਆਦਾਤਰ ਰੌਲਾ ਪਿਆ ਕਿ ਬਾਰਡਰ ਤੇ ਪਾਣੀ ਆਇਆ, ਪਰ ਕਲਾਨੌਰ ਦਾ ਕੋਈ ਨਾਂ ਨਹੀਂ ਲੈਂਦਾ। ਤਕਰੀਬਨ 3000 ਏਕੜ ਜ਼ਮੀਨ ਕਲਾਨੌਰ ਦੀ ਬਰਬਾਦ ਹੋ ਗਈ ਹੈ, ਜਿਹੜੀ ਫਸਲ। ਔਰ ਆਹ ਵੇਖੋ ਮਗਰ ਸੋਹਣੀ ਫਸਲ ਆ, ਪਰ ਜਿਹੜੀ ਬਿਲਕੁਲ ਫਲ ਨਹੀਂ ਰਿਹਾ ਤੇ ਨੁਕਸਾਨ ਹੈ ਬਹੁਤ ਵੱਡਾ। ਮੈਂ ਬੇਨਤੀ ਕਰਾਂ ਕਿ ਅਸੀਂ ਸਾਰੇ ਹੀ ਦੇਸ਼ਾਂ ਪ੍ਰਦੇਸ਼ਾਂ ਸਾਡੇ ਬੱਚੇ ਵੱਸਦੇ ਨੇ। ਮੇਰੇ ਬੱਚਿਆਂ ਨੇ ਪਹਿਲਾਂ ਵੀ ਬਾਹਰੋਂ ਸੇਵਾ ਕੀਤੀ ਤੇ ਮੈਂ ਗੁਪਤ ਘਰਾਂ ਤੱਕ ਮਤਲਬ ਖੰਡ, ਚਾਹ ਪੱਤੀ, ਛੋਟੀ ਛੋਟੀ ਸੇਵਾ ਕਰਦਾ ਰਿਹਾ। ਪਰ ਮੇਰਾ ਬੇਟਾ ਗੁਰਕੀਰਤਨ ਸਿੰਘ ਜੀ ਕੈਨੇਡਾ ਤੇ ਗੁਰਲੀਨ ਸਿੰਘ ਜੀ ਕੈਨੇਡਾ ਤੇ ਮੇਰੀ ਬੇਟੀ ਵੀ ਕੈਨੇਡਾ। ਮੇਰੇ ਬੱਚਿਆਂ ਨੇ ਕਿਹਾ ਕਿ ਪਾਪਾ, ਐਡੇ ਵਸਦੇ ਵਸਦੇ ਪੰਜਾਬ 'ਚ ਦੁੱਖ ਦੀ ਗੱਲ ਹੈ, ਤੁਸੀਂ ਗਵਾਂਢ ਬੈਠੇ ਹੋ, ਤੁਸੀਂ ਆਪਣੀ ਨਾ ਕਮਾਈ ਚੋਂ ਯੋਗਦਾਨ ਪਾਓ। 1 ਲੱਖ ਰੁਪਈਆ ਮੇਰੇ ਬੱਚਿਆਂ ਨੇ ਕੈਨੇਡਾ ਚੋਂ ਪਹਿਲਾਂ ਭੇਜਿਆ, ਉਹ ਮੈਂ ਗੁਪਤ ਛੋਟਾ ਛੋਟਾ ਵੰਡਿਆ। ਆਹ ਹੁਣ 1 ਲੱਖ ਰੁਪਈਆ ਚੋਂ 50,000 ਰੁਪਈਆ ਸਰਦਾਰ ਹਰਜੀਤ ਸਿੰਘ ਜਿਹੜੇ ਸਾਡੇ ਕਾਹਲੋਂ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਨੇ, ਇਹਨਾਂ ਨੂੰ ਤੇਲ ਪਾਉਣ ਵਾਸਤੇ ਟਰੈਕਟਰਾਂ 'ਚ ਜਿਹੜੀ ਜ਼ਮੀਨ ਪੱਧਰੀ ਕਰ ਰਹੇ ਆ, ਉਹਦੇ ਵਾਸਤੇ ਸੇਵਾ ਕੀਤੀ ਹੈ। ਕੁਛ ਆ ਮੇਰੇ ਸੱਤ ਅੱਠ ਕਿਸਾਨ ਵੀਰ ਆ, ਇਹਨਾਂ ਨੂੰ 5-5, 10-10 ਹਜ਼ਾਰ ਰੁਪਏ ਦੀ ਸੇਵਾ ਕੀਤੀ ਹੈ। ਟੋਟਲ ਯਾਨੀ 50,000 ਉਹਨਾਂ ਨੂੰ ਵੰਡਿਆ ਤੇ 50 ਦੀ 1 ਲੱਖ ਰੁਪਏ ਦੀ ਸੇਵਾ ਕੀਤੀ ਹੈ। ਮੈਂ ਮਾਫੀ ਚਾਹੁੰਦਾ, ਇਹ ਨਿੱਕੀ ਜਿਹੀ ਮੇਰੀ ਸੇਵਾ, ਪਰ ਜਿੰਨੀ ਕੁ ਮੇਰੀ ਔਕਾਤ ਹੈ ਉਹਦੇ ਮੁਤਾਬਕ ਕੀਤੀ ਹੈ ਵੀ ਜੇ ਹਰ ਪਰਿਵਾਰ ਥੋੜ੍ਹੀ ਥੋੜ੍ਹੀ ਸੇਵਾ ਕਰੇ, ਜਿਹੜੇ ਬਾਰਡਰਾਂ ਤੇ ਨੁਕਸਾਨ ਵਾਲੇ ਆ, ਜਿੱਥੇ ਪਹਿਲਾਂ ਆਪਾਂ ਉਹਨਾਂ ਨੂੰ ਰੋਟੀ ਪਾਣੀ ਦੀ ਸੇਵਾ ਕੀਤੀ ਹੈ, ਹੁਣ ਆਪਾਂ ਉਹਨਾਂ ਦੀ ਕਣਕ ਬੀਜਣੀ ਆ, ਉਹਨਾਂ ਦੀ ਫਸਲ ਗਾਂਹ ਬੀਜ ਦੇਣੇ ਆ, ਖਾਦ ਲੈ ਕੇ ਦੇਣੀ ਆ, ਪੈਲੀਆਂ ਪੱਧਰੀਆਂ ਕਰਨੀਆਂ। ਇਹ ਗੁਰੂ ਪਿਆਰਿਓ, ਦਿਨ ਬਾਰ-ਬਾਰ ਨਹੀਂ ਮਾੜੇ ਚੰਗੇ ਆਉਂਦੇ, ਤੁਹਾਡੇ ਦਿਨ ਚੰਗੇ ਨੇ। ਵਿਦੇਸ਼ਾਂ 'ਚ ਵਸਦੇ ਪੁੱਤਰੋ, ਤੁਸੀਂ ਦਿਨ ਰਾਤ ਮਿਹਨਤ ਕਰਕੇ ਕੈਨੇਡਾ ਅਮਰੀਕਾ ਦੀ ਕਮਾਈ ਇੱਥੇ ਭੇਜ ਕੇ ਇਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਹਉਮੈ ਨਹੀਂ ਕਰਨੀ, ਪ੍ਰਮਾਤਮਾ ਤੁਹਾਨੂੰ ਵੀ ਸਭ ਕੁਝ ਦਊਗਾ। ਵਿਦੇਸ਼ਾਂ 'ਚ ਵਸਦੇ ਜਿਨ੍ਹਾਂ ਨਾਲ ਦੁੱਖ ਵਾਪਰਿਆ, ਰੱਬ ਉਹਨਾਂ ਨੂੰ ਵੀ ਖੁਸ਼ੀਆਂ ਖੇੜੇ ਦੇ। ਤੇ ਜਿਹੜੇ ਕਿਸਾਨ ਵੀਰ ਹਰਜੀਤ ਸਿੰਘ ਜੀ ਆਪਣੀ ਪੂਰੀ ਟੀਮ ਲੈ ਕੇ, ਜਮਹੂਰੀ ਕਿਸਾਨ ਸਭਾ ਦੀ ਪੂਰੀ ਜ਼ਿਲ੍ਹੇ ਦੀ ਟੀਮ ਇਕੱਠੀ ਕਰਕੇ ਸੇਵਾ ਕਰ ਰਹੇ ਨੇ, ਰੱਬ ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਇਹਦੀਆਂ ਬੇੜੀਆਂ ਪ੍ਰਵਾਨ ਜੀ। ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲਾਉਣਾ ਹੈ। ਜਵਾਨ ਸਾਡੇ ਬਾਰਡਰਾਂ ਤੇ ਸ਼ਹੀਦੀ ਪਾਉਂਦੇ ਨੇ, ਮਿਹਨਤ ਕਰਦੇ ਨੇ ਤੇ ਅਸੀਂ ਸੁੱਖ ਦੀ ਨੀਂਦ ਸੌਂਦੇ ਆਂ। ਕਿਸਾਨ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਸਾਡੀ ਫਸਲ ਪੈਦਾ ਕਰਦੇ ਨੇ, ਅਸੀਂ ਅਨਾਜ ਖਾਂਦੇ ਆਂ। ਜੈ ਜਵਾਨ!
ਜੈ ਕਿਸਾਨ!
ਜੈ ਜਵਾਨ!
ਜੈ ਕਿਸਾਨ!
ਬੋਲੇ ਸੋ ਨਿਹਾਲ! ਵਾਹਿਗੁਰੂ।